ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਕੁਝ ਸੂਟਸ ਲੈ ਕੇ ਆਏ ਹਾਂ। ਜਿਹੜਾ ਵੀ ਸੂਟ ਤੁਹਾਨੂੰ ਚੰਗਾ ਲੱਗਦਾ ਹੈ, ਸਕਰੀਨਸ਼ਾਟ ਲੈ ਕੇ ਸਾਡਾ ਫੋਨ ਨੰਬਰ 9417710432 ਤੇ WhatsApp message ਕਰੋ। 9417710432 ਦੇ ਉੱਤੇ ਮੈਸੇਜ ਕਰ ਦਿਓ WhatsApp ਤੇ, ਜਿਹੜਾ ਵੀ ਸੂਟ ਸੋਹਣਾ ਲੱਗਦਾ। ਜਿਹੜੇ ਵੀ ਭੈਣਾਂ ਸਾਡੇ ਇਸ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਅਸੀਂ ਥੀਮ ਹੈ, ਅੱਜ ਵੀ ਕਲਰ ਥੀਮ ਲੈ ਕੇ ਆਏ ਹਾਂ। Peach ਕਲਰ ਦਾ ਕਲਰ ਥੀਮ ਹੈ ਜੀ ਇਹ ਸਾਰੇ ਸੂਟਸ ਦਾ। ਜਿਹੋ ਜਿਹਾ ਮੈਂ ਕਲਰ ਪਾਇਆ ਹੋਇਆ, ਇਸੇ ਦੇ ਨਾਲ ਦੇ ਰਲਦੇ ਮਿਲਦੇ ਸੂਟ ਨੇ ਨੇੜੇ ਤੇੜੇ ਦੇ। ਪਹਿਲਾ ਸੂਟ ਹੈ ਜੀ ਜਿਹੜਾ ਮੈਂ ਪਾਇਆ ਹੈ, ਇਸ ਦਾ ਬੈਲ ਸਲੀਵਸ ਦੀ ਕਢਾਈ ਹੈ। ਤੁਸੀਂ ਕਢਾਈ ਚੈੱਕ ਕਰ ਸਕਦੇ ਹੋ। ਇਹ ਕਢਾਈ ਤੁਸੀਂ ਇਸ ਰੰਗ ਤੇ ਵੀ ਕਰਵਾ ਸਕਦੇ ਹੋ ਤੇ ਕਿਸੇ ਹੋਰ ਸੂਟ ਤੇ ਵੀ ਕਰਵਾ ਸਕਦੇ ਹੋ। ਇਹਦੀਆਂ ਬਾਹਾਂ ਕੱਢੀਆਂ ਹੋਈਆਂ ਨੇ, ਨਾਲ ਵਿੱਚ ਇਹਦੇ ਬੁੱਟੀਆਂ ਨੇ ਬਰੀਕ ਬਰੀਕ। ਨਾਲ ਦੇ ਧਾਗੇ ਦੀ ਐਮਬ੍ਰੋਇਡਰੀ ਹੈ, ਵਿੱਚ ਇੱਕ ਹਾਈਲਾਈਟਰ ਬਲੈਕ ਕਲਰ ਦਾ ਦਿੱਤਾ, ਦੋਨੇ ਸਲੀਵਸ ਤੇ ਨੇ, ਸ਼ਰਟ ਦੇ ਵਿੱਚ ਲੇਸਿੰਗ ਹੈ। ਐਵੇਂ ਜੁਕਰ ਹੀ ਪਲਾਜ਼ੋ ਦੇ ਉੱਤੇ ਕੀਤਾ ਹੋਇਆ ਹੈ। ਪਲਾਜ਼ੋ ਦੇ ਨੇ ਬੜੀਆਂ ਸੋਹਣੀਆਂ ਬੁੱਟੀਆਂ ਨੇ। ਤੁਸੀਂ ਇਸ ਨੂੰ ਸਲਵਾਰ ਦੇ ਪੌਂਚਿਆਂ ਤੇ ਵੀ ਕਰ ਸਕਦੇ ਹੋ ਜਾਂ ਪਲਾਜ਼ੋ ਤੇ ਵੀ ਕਰ ਸਕਦੇ ਹੋ। ਦੁਪੱਟਾ ਟਾਈ ਐਂਡ ਡਾਈ the use ਕੀਤਾ ਹੋਇਆ ਜੀ, ਸੂਟ ਦੇ ਨਾਲ ਦੇ ਰੰਗਾਂ ਦੇ ਰੰਗ ਪਵਾਏ ਹੋਏ ਨੇ। ਸੂਟ ਜਿਹੜਾ ਸੀਗਾ ਜੀ ਮਿਲ ਡਾਈਡ ਹੈ ਤੇ ਦੁਪੱਟੇ ਨੂੰ ਅਸੀਂ ਕਸਟਮਾਈਜ਼ਡ ਕੀਤਾ ਹੈ ਉਵੇਂ ਦਾ ਟਾਈਪ। ਇਸ ਦੇ ਵਿੱਚ ਸਾਡੇ ਕੋਲੇ ਥੋੜਾ ਜਿਹਾ ਇਹਦੋਂ ਲਾਈਟ ਬ੍ਰਾਈਟਰ ਰੰਗ ਹੈ, ਥੋੜਾ ਜਿਹਾ ਗੂੜ੍ਹਾ ਰੰਗ ਹੈ ਸਾਡੇ ਕੋਲੇ ਪੀਚ ਕਲਰ ਦੇ ਵਿੱਚ। ਉਹ ਸਾਡੇ ਕੋਲ ਹੁਣ ਆਊਟ ਆਫ ਸਟਾਕ ਹੈ। ਤੁਸੀਂ WhatsApp ਉਹ ਕਰ ਦਿਓ, ਤੁਹਾਨੂੰ ਮੈਸੇਜ ਕਰਕੇ ਦਿਖਾ ਦਾਂਗੇ। ਉਹਦੇ ਵਿੱਚ ਇੱਕ ਸਾਡੇ ਕੋਲੇ ਯੈਲੋ ਸ਼ੇਡ ਹੈ ਜੀ, ਇਸੇ ਜੀ ਫੈਬਰਿਕ ਚ, ਟਾਈ ਐਂਡ ਡਾਈ ਦੇ ਵਿੱਚ। ਸੇਮ ਫੈਬਰਿਕ ਹੈ ਜੀ, ਇਹ ਪੀਲੇ ਦੇ ਵਿੱਚ ਹੈਗੇ ਆ। ਇਹ ਫੈਬਰਿਕ ਹੈ 100% ਕਾਟਨ ਹੈ ਜੀ, ਟਾਈ ਐਂਡ ਡਾਈ ਦਾ ਬੇਸ ਹੈ। ਤੁਸੀਂ ਇਸ ਨੂੰ ਕਢਾਈ ਨੂੰ ਇਸ ਤੇ ਵੀ ਕਰਾ ਸਕਦੇ ਹੋ। ਸੇਮ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ ਤਾਂ ਸੇਮ ਡਿਜ਼ਾਈਨ ਹੋ ਜਾਊਗਾ, ਜੇ ਕੋਈ ਹੋਰ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ ਤਾਂ ਹੋਰ ਡਿਜ਼ਾਈਨ ਵੀ ਹੋ ਜਾਊਗਾ। ਕਾਟਨ ਦੇ ਸੂਟ ਨੇ, ਬਹੁਤ ਸੋਹਣੇ ਬਣਦੇ ਨੇ ਜੀ, ਡਬਲ ਡਾਈ ਦੇ, ਮਿਲ ਡਾਈ ਦਾ ਫੈਬਰਿਕ ਹੈ, ਪੀਲਾ ਸੂਟ ਹੈ, ਬੜਾ ਸੋਹਣਾ ਮਿੱਠਾ ਜਿਹਾ ਰੰਗ ਹੈ, ਅੱਖਾਂ ਨੂੰ ਚੁੱਭਵਾਂ ਜਿਹਾ ਰੰਗ ਨਹੀਂ ਹੈਗਾ ਜੀ। ਇਸੇ ਦੇ ਵਿੱਚ ਕੀ ਹਲਕਾ ਜਿਹਾ ਟਾਈ ਐਂਡ ਡਾਈ ਦਾ ਹਲਕਾ ਜਿਹਾ ਥੋੜਾ ਜਿਹਾ ਬ੍ਰਾਈਟਰ ਸ਼ੇਡ ਹੈ। ਇਸ ਨੂੰ ਤੁਸੀਂ ਮਿਕਸ ਮੈਚ ਵੀ ਕਰ ਸਕਦੇ ਹੋ ਜੀ। ਇਹਦੇ ਵਿੱਚ ਹਲਕੀ ਜਿਹੀ ਸੈਲਫ ਹੈ, ਇਹਦਾ ਕਲੋਜ਼ ਅਪ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਹਲਕੀ ਜਿਹੀ ਇਹਦੇ ਵਿੱਚ ਸੈਲਫ ਹੈ, ਚਿਕਨ ਦਾ ਸੈਲਫ ਹੈ, ਕਾਟਨ ਦਾ ਜੀ। ਲਾਈਨਿੰਗ ਹੈ, ਟਾਈ ਐਂਡ ਡਾਈ ਦਾ ਹੈ, ਹਲਕਾ ਜਿਹਾ ਉਦੋਂ ਬ੍ਰਾਈਟਰ ਸ਼ੇਡ ਹੈ। ਇਹ ਹਲਕਾ ਜਿਹਾ ਗੂੜ੍ਹਾ ਹੈ ਜੀ। ਇਹ ਜਿਵੇਂ ਮੈਂ ਪਾਇਆ, ਇਹਦੇ ਵਿੱਚ ਵਾਈਟ ਬੇਸ ਜ਼ਿਆਦਾ ਪਾਉਣ ਕਰਦੀ ਹੈ। ਇਹ ਦੋ ਸ਼ੇਡ ਸਾਡੇ ਕੋਲ ਅਵੇਲੇਬਲ ਨੇ। ਇਸ ਦੇ ਵਿੱਚ ਜਿਵੇਂ ਸਾਡੇ ਕੋਲ ਪੀਚ ਸ਼ੇਡ ਹੈਗਾ, ਹਲਕਾ ਜਿਹਾ ਮੇਰੇ ਸੂਟ ਨਾਲੋਂ ਡਾਰਕਰ ਸ਼ੇਡ ਅਵੇਲੇਬਲ ਹੈਗਾ, ਦੂਸਰਾ ਨਹੀਂ, ਆਊਟ ਆਫ ਸਟਾਕ ਹੈ ਜੀ। ਲੋ ਜੀ, ਕੁਝ ਹੋਰ ਸੂਟਸ ਨੇ ਜੀ। ਜਿਹੜਾ ਸੂਟ ਹੈਗਾ ਦੂਸਰਾ ਪੀਚ ਕਲਰ ਤੇ ਲੈ ਕੇ ਆਏ ਹਾਂ ਜੀ, ਲਿਨਨ ਦਾ ਬੇਸ ਹੈ ਜੀ, ਸੌਫਟ ਕਾਟਨ ਦਾ ਬੇਸ ਹੈ, ਬਹੁਤ ਸੋਹਣਾ ਫੈਬਰਿਕ ਹੈ, ਸੌਫਟ ਹੈ, ਬਿਲਕੁਲ ਸੌਫਟ ਹੈ ਜੀ ਬੇਸ ਹੈ। ਇਸ ਨੂੰ ਜਿਸ ਤਰੀਕੇ ਨਾਲ ਵੀ ਕਢਾਈ ਕਰਾ ਸਕਦੇ ਹੋ। ਇਹਦੇ ਨਾਲ ਦਾ ਇਹ ਸਾਡੇ ਕੋਲ ਇੱਕੋ ਹੀ ਪੀਸ ਅਵੇਲੇਬਲ ਹੈ ਜੀ, ਹੁਣ ਹੋਰ ਨਹੀਂ ਹੈਗਾ। ਇਹਦੇ ਨਾਲ ਲਾਈਨਿੰਗ ਦਾ ਬਾਟਮ ਐਡ ਕੀਤਾ ਅਸੀਂ ਨੇ, ਲਾਈਨਿੰਗ ਦੀ ਬਾਟਮ ਹੈ ਜੀ।
ਲੈਨਨ ਹੈ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ, ਸੌਫਟ ਹੈ, ਸੈਮੀ ਫਾਰਮਲ ਜਿਹਾ ਸੂਟ ਹੈ। ਗਰਮੀਆਂ ਦੇ ਵਿੱਚ ਆਉਣ ਜਾਣ ਵਾਸਤੇ ਬਹੁਤ ਸੋਹਣਾ ਸੂਟ ਬਣਨਾ ਜੀ। ਕਢਾਈ ਜਿਵੇਂ ਦੀ ਵੀ ਤੁਸੀਂ ਚਾਹੋਗੇ, ਉਸ ਹਿਸਾਬ ਨਾਲ ਸੀ ਕਰ 1400 ਦਾ ਇਹ ਬੇਸ ਹੈ ਜੀ। Peach ਕਲਰ ਤੇ ਲਾਈਨਿੰਗ ਦੀ ਇਹਦੀ ਬਾਟਮ ਹੈ, ਸ਼ਰਟ ਇਸ ਤਰੀਕੇ ਦੀ। ਦੂਸਰਾ ਇਸੇ ਦੇ ਵਿੱਚ ਹੀ ਰੰਗ ਹੈ ਲੈਨਨ ਦੇ, ਸੌਰੀ, ਇਹ ਜੀ 1000 ਰੁਪਏ ਦਾ ਸੂਟ ਹੈ ਜੀ। ਇਹ 1000 ਰੁਪਏ ਦਾ ਲੈਨਨ ਦਾ ਸੌਫਟ ਕਾਟਨ ਦਾ ਸੂਟ ਹੈ। ਜਿਹੜਾ ਨੈਕਸਟ ਸੂਟ ਹੈ ਜੀ, ਇਹ ਫਲੋਰਲ ਹੈ, ਪੀਚ ਕਲਰ ਤੇ ਹੀ ਹੈ ਜੀ ਇਹ। ਸੈਲਫ ਤੁਸੀਂ ਇਸ ਦਾ ਦੇਖ ਸਕਦੇ ਹੋ, ਫਲੋਰਲ ਬੂਟੇ ਨੇ ਜੀ, ਟਾਈ ਐਂਡ ਡਾਈ the mix match ਜਿਹਾ ਹੈਗਾ ਜੀ। ਬਹੁਤ ਸੋਹਣੀ ਸੌਫਟ ਲੈਨਨ ਹੈ। ਲਾਈਨਿੰਗ ਦੀ ਹੇਠਾਂ ਇਹਦੇ ਦੀ ਵੀ ਜ਼ਰੂਰਤ ਨਹੀਂ ਹੈਗੀ, ਧੋਤੇ ਤੋਂ ਇਹਦੀ ਵਾਸ਼ ਹੋ ਕੇ ਸਟਾਰਚ ਨਿਕਲ ਜੂਗਾ ਤੇ ਬਿਲਕੁਲ ਇਹਨੇ ਸੌਫਟ ਹੋ ਜਾਣਾ। ਬਹੁਤ ਸੌਫਟ ਕੱਪੜਾ ਹੈ, ਕੋਈ ਚੁਭਵਾਂ ਨਹੀਂ ਹੈਗਾ, 100% ਕਾਟਨ ਹੈ, ਠੰਡਾ ਹੁੰਦਾ ਲੈਨਨ ਤਾਂ ਬਹੁਤ ਵਧੀਆ ਹੈ। ਹਲਕੀ ਜਿਹੀ ਇਹਦੀ ਕੋਈ ਸਟਿਚਿੰਗ 'ਚ ਕੋਈ ਡਿਜ਼ਾਈਨਿੰਗ ਦੇਣੀ ਹੈ ਜਾਂ ਕੁਝ ਐਮਬ੍ਰੋਇਡਰੀ 'ਚ ਦੇਣੀ ਹੈ ਤਾਂ ਐਮਬ੍ਰੋਇਡਰੀ 'ਚ ਵੀ ਚਲੀ ਜਾਊਗੀ। ਨਾ ਵੀ ਕੁਝ ਕਰਾਵਾਂਗੇ ਤਾਂ ਵੀ ਬਹੁਤ ਸੋਹਣਾ ਐਲੀਗੈਂਟ ਜਿਹਾ ਸੂਟ ਬਣਨਾ ਹੈ। ਨੈਕਸਟ ਇਹ 1400 ਦਾ ਫੈਬਰਿਕ ਹੈ ਜੀ, ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ, 1400 ਦਾ ਫੈਬਰਿਕ ਹੈ। ਜਿਹੜਾ ਪਹਿਲਾਂ ਫੈਬਰਿਕ ਦਿਖਾਇਆ ਇਹ ਲੈਨਨ ਦਾ, ਇਹ 1000 ਦਾ ਫੈਬਰਿਕ ਹੈ ਜੀ। ਨੈਕਸਟ ਸੂਟ ਹੈ ਜੀ, ਇਹ ਕਾਟਨ ਦਾ ਸੂਟ ਹੈ ਜੀ, ਰੂਟੀਨ ਵੇਅਰ ਸੂਟ ਹੈ, ਬਹੁਤ ਸੋਹਣਾ ਪ੍ਰਿੰਟਡ ਜਿਹਾ ਫੈਬਰਿਕ ਹੈ। ਤੁਸੀਂ ਇਸ ਦਾ ਕਲੋਜ਼ ਅਪ ਦੇਖ ਸਕਦੇ ਹੋ ਜੀ। ਸੈਲਫ ਜਿਹਾ ਇਹ ਬੇਸ ਹੈ, ਫਲੋਰਲ ਬੂਟੇ ਨੇ, ਕਾਟਨ ਬੇਸ ਤੇ ਹੈ ਜੀ, ਵਿੱਚ ਹਲਕੀ ਜਿਹੀ ਇਹਦੇ ਵਿੱਚ ਚਿਕਨ ਦਾ ਬੇਸ ਹੈ ਜੀ। ਇਹ 1200 ਦੀ ਰੇਂਜ ਦਾ ਸੂਟ ਹੈ। ਬਾਟਮ ਇਹਦੇ ਨਾਲ ਕੰਟਰਾਸਟਡ ਕੀਤਾ ਹੋਇਆ ਜੀ, ਸ਼ਰਟ ਦੇ ਨਾਲ ਹੈ। ਸਾਡੇ ਕੋਲੇ ਦੋ ਪੀਸਿਸ ਅਵੇਲੇਬਲ ਨੇ ਇਸ ਸੂਟ ਦੇ। ਤੁਸੀਂ ਦੋ ਸੂਟਾਂ ਦੇ ਸਾਡੇ ਕੋਲੇ ਆਰਡਰ ਨੇ, ਅਸੀਂ ਦੋ ਸੂਟਾਂ ਦੇ ਇਹਨਾਂ ਦੇ ਸੀਨ ਦੀ ਆਰਡਰ ਕਰ ਸਕਦੇ ਹਾਂ। ਜਲਦੀ ਦੇ ਤੁਸੀਂ ਇਹਨਾਂ ਨੂੰ ਆਰਡਰ ਕਰ ਲਿਓ। ਬਹੁਤਾ ਕੋਈ ਮਹਿੰਗਾ ਨਹੀਂ ਹੈਗਾ, ਰੂਟੀਨ ਵੇਅਰ ਦਾ ਇਹ ਸੂਟ ਨੇ, ਕੋਈ ਵੀ ਡਿਜ਼ਾਈਨ ਸਿੰਪਲ ਕਰਕੇ ਬਹੁਤ ਪਿਆਰਾ ਲੱਗਦਾ ਹੈ ਜੀ। ਨੈਕਸਟ ਕਾਟਨ ਦਾ ਸੂਟ ਹੈ ਜੀ, ਇਹਦੇ ਨਾਲ ਦੁਪੱਟੇ ਨਹੀਂ ਹੈਗੀ ਕਾਟਨ ਦੇ ਸੂਟ। 900 ਦਾ ਇਹ ਫੈਬਰਿਕ ਹੈ ਜੀ, ਇਹ ਵੀ 100% ਕਾਟਨ ਹੈ, ਬਹੁਤ ਲਾਈਟ ਵੇਟਡ ਹੈ, ਕੈਮਰਿਕ ਦਾ ਬੇਸ ਹੈ ਜੀ ਇਹ, ਫਲੋਰਲ ਹੈ ਇਹ ਸਾਰਾ, ਬੜਾ ਸੋਹਣਾ ਇਹ ਇਸ ਤਰੀਕੇ ਨਾਲ ਹੈ। ਬਾਟਮ ਇਸ ਦੀ ਲਾਈਨਿੰਗ ਦੀ ਹੈ ਜੀ। 900 ਦਾ ਇਹ ਫੈਬਰਿਕ ਹੈ, ਰੂਟੀਨ ਵੇਅਰ 'ਚ ਇਹ ਵੀ ਬਹੁਤ ਸੋਹਣਾ ਬਣਦਾ, ਹਲਕੀਆਂ ਜਿਹੀਆਂ ਆਫ ਵਾਈਟ ਦੀਆਂ ਲੇਸਿਸ ਲਾ ਕੇ ਵਧੀਆ ਮਿਕਸ ਮੈਚ ਜਿਹੇ ਦੇ ਨਾਲ ਇਹਦਾ ਬਣ ਸਕਦਾ। ਕੋਟ ਸੈੱਟ ਬਣਾਉਣਾ ਚਾਹੁੰਦੇ ਹੋ, ਕੋਟ ਸੈੱਟ ਬਣ ਜਾਊਗਾ। ਫਾਰਸ਼ੀ ਸਲਵਾਰ ਬਣਾਉਣੀ ਹੈ ਤਾਂ ਫਾਰਸ਼ੀ ਸਲਵਾਰ ਬਣ ਜਾਊਗਾ। ਜਿਵੇਂ ਦੀ ਵੀ ਡਿਜ਼ਾਈਨਿੰਗ ਕਰਨੀ ਹੈ ਤਾਂ ਉਸ ਤਰੀਕੇ ਨਾਲ ਬਣ ਜਾਊਗਾ। ਕਲੀਆਂ ਵਾਲਾ ਵੀ ਇਹਦਾ ਬੜਾ ਸੋਹਣਾ ਬਣ ਜਾਂਦਾ ਇਹਨਾਂ ਦਾ ਮਿਕਸ ਮੈਚ ਬਾਟਮ ਦਾ ਲੈ ਕੇ ਕਲੀਆਂ ਵੀ ਵਿੱਚ ਪਾ ਕੇ ਬੜੀਆਂ ਸੋਹਣੀਆਂ ਬਣ ਜਾਂਦੀਆਂ, ਸਟਿਚਿੰਗ 'ਚ ਸੋਹਣੇ ਡਿਜ਼ਾਈਨ ਬਣਦੇ ਨੇ। ਨੈਕਸਟ ਹੈ ਜੀ ਪੀਚ, ਇਹ ਵੀ ਬੜਾ ਸੋਹਣਾ ਬੇਸ ਹੈ ਜੀ, ਪੀਚ ਕਲਰ ਦਾ ਇਹ ਬੇਸ ਹੈ, ਪ੍ਰਿੰਟਡ ਇਹਦਾ ਸ਼ਰਟ ਹੈ ਜੀ। ਕਲੋਜ਼ ਅਪ ਤੁਸੀਂ ਇਹ ਦੇਖ ਸਕਦੇ ਹੋ, ਕੈਮਰਿਕ ਦਾ ਫੈਬਰਿਕ ਹੈ ਜੀ। 900 ਦਾ ਇਹ ਸੂਟ ਹੈ ਜੀ, ਫਾਈਨ ਫੈਬਰਿਕ ਹੈ, ਇੰਪੋਰਟਡ ਸਰਪਲਸ ਵਾਲੀ ਹੀ ਕੈਮਰਿਕ ਹੈ ਜੀ, ਬਹੁਤ ਸੌਫਟ ਫੈਬਰਿਕ ਹੈ, ਮਿਕਸ ਮੈਚ ਹੈ। ਇਹਦਾ ਕਲੋਜ਼ ਅਪ ਦਾ ਮਲਟੀ ਸ਼ੇਡਸ ਦਾ ਇਹ ਕਲਰ ਹੈ, ਇਹ ਨਾਲ ਇਹਦਾ ਇਹ ਲੈਨਨ ਦਾ ਬੇਸ ਹੈ ਜੀ। ਨੈਕਸਟ ਸੂਟ ਹੈ ਜੀ, ਚਿਕਨ ਬੇਸ ਦੇ ਉੱਤੇ ਹੈ ਜੀ, ਗਾਜਰੀ ਦੇ ਉੱਤੇ, ਰੈਡਿਸ਼ ਦੇ ਵਿੱਚ, ਚਿਕਨ ਦੇ ਵਿੱਚ ਹੈਗੇ ਜੀ ਇਹ।
ਬਹੁਤ ਸੋਹਣਾ ਇਹ ਆਲ ਓਵਰ ਫੈਬਰਿਕ ਹੈ। ਇੱਕੋ ਹੀ ਸੂਟ ਦਾ ਫੈਬਰਿਕ ਅਵੇਲੇਬਲ ਹੈ ਜੀ ਸਾਡੇ ਕੋਲੇ। ਚਿਕਨ ਹਲਕਾ ਜਿਹਾ ਇਹਦੇ ਵਿੱਚ ਸੈਲਫ ਹੈ ਜੀ, ਨਾਲ ਇਸ ਦੇ ਚਿਕਨ ਦੀਆਂ ਸਲੀਵਸ ਲਾਈਆਂ ਹੋਈਆਂ ਨੇ, ਇਸ ਦੀਆਂ ਨਿਟਿੰਗ ਦੀਆਂ ਸਲੀਵਸ ਲੱਗੀਆਂ ਹੋਈਆਂ ਨੇ, ਇਸ ਨੂੰ ਡਿਜ਼ਾਈਨਿੰਗ ਦਿੱਤੀ ਜਾ ਸਕਦੀ ਹੈ। ਹੁਣ ਤੁਹਾਨੂੰ ਜਿਹੜੇ ਸੂਟਸ ਦਿਖਾ ਰਹੇ ਹਾਂ ਜੀ, ਹੁਣ ਕੁਝ ਕਢਾਈ ਵਾਲੇ। ਨੈਕਸਟ ਸੂਟ ਹੈ ਜੀ, ਇਹ ਜਾਰਜਟ ਦੇ ਉੱਤੇ ਹੈ, ਬਹੁਤ ਪਿਆਰਾ, ਬਹੁਤ ਸੋਹਣਾ ਵਿਸਕੋਸ ਦੀ ਜਾਰਜਟ ਹੈ, ਬਹੁਤ ਫਾਈਨ ਫੈਬਰਿਕ ਹੈ ਜੀ ਇਹ ਜਾਰਜਟ ਦਾ। ਸ਼ਰਟ ਹੈ ਜੀ, ਬਹੁਤ ਸੋਹਣੀ ਸ਼ਰਟ ਹੈ ਜੀ, ਆਲ ਓਵਰ ਸ਼ਰਟ ਕੱਢੀ ਹੋਈ ਹੈ। ਕਲੋਜ਼ ਅਪ ਤੁਸੀਂ ਦੇਖ ਸਕਦੇ ਹੋ। Peach ਕਲਰ ਦਾ ਬੜਾ ਮਿੱਠਾ ਜਿਹਾ ਪੀਚ ਜਿਹਾ ਰੰਗ ਹੈ, ਲਾਈਟ ਡਾਰਕ ਦੇ ਗ੍ਰੇ ਦੇ ਕੰਬੀਨੇਸ਼ਨ ਦੇ ਨਾਲ ਵਿੱਚ ਜ਼ਰੀ ਦੇ ਨਾਲ ਇਹ ਸ਼ਰਟ ਆਲ ਓਵਰ ਕੱਢੀ ਹੋਈ ਹੈ ਜੀ। ਪੂਰਾ ਜਾਲ ਬਣਦਾ ਇਸ ਸ਼ਰਟ ਦਾ, ਇਸ ਤਰੀਕੇ ਨਾਲ ਇਹ ਸ਼ਰਟ ਜਾਂਦੀ ਹੈ। ਇਹਦੀਆਂ ਇੱਧਰ ਬਾਹਾਂ ਆ ਜਾਂਦੀਆਂ ਨੇ, ਬਾਹਾਂ ਤੇ ਇਸ ਤਰੀਕੇ ਨਾਲ ਬੂਟੇ ਕੱਢੇ ਹੋਏ ਨੇ, ਨਾਲ ਲੇਸਿੰਗ ਦੀ ਫਿਨਿਸ਼ਿੰਗ ਆ ਜੂਗੀ। ਚਨੌਨ ਦਾ ਦੁਪੱਟਾ ਐਡ ਔਨ ਕੀਤਾ ਹੋਇਆ ਜੀ ਅਸੀਂ ਇਸ ਦੇ ਨਾਲ, ਪਿਓਰ ਚਨੌਨ ਦਾ ਕੀਤਾ ਹੋਇਆ, ਕਮਲ ਦੀ ਚਨੌਨ ਹੈ ਜੀ ਇਹਦੇ ਨਾਲ ਕੀਤੀ ਹੋਈ। 5 ਮੀਟਰ ਦਾ ਫੈਬਰਿਕ ਦਵਾਂਗੇ ਤੁਹਾਨੂੰ ਇਹ। ਨੈਕਸਟ ਇੱਕ ਹੋਰ ਸੂਟ ਹੈ ਜੀ, ਜਿਹੜਾ ਲਖਨਵੀ ਦੇ ਵਿੱਚ ਹੈ, Peach ਸ਼ੇਡ ਦੇ ਉੱਤੇ ਹੀ ਹੈ, ਲਖਨਵੀ ਦੇ ਉੱਤੇ, ਉਹ ਵੀ ਬਹੁਤ ਸੋਹਣਾ ਮੁਕੈਸ਼ ਦੇ ਨਾਲ ਕੰਮ ਕੀਤਾ ਹੋਇਆ ਜੀ। ਇਹ ਸਾਡੇ ਕੋਲ ਇੱਕ ਇੱਕ ਪੀਸ ਲਖਨਵੀ ਵਾਲਾ ਇੱਕੋ ਹੀ ਪੀਸ ਅਵੇਲੇਬਲ ਹੈ ਜੀ। ਇਹ ਲਖਨਵੀ ਦਾ ਬਹੁਤ ਸੋਹਣਾ ਪੀਚ ਬੇਸ ਦੇ ਉੱਤੇ ਹੀ ਕੰਮ ਕੀਤਾ ਹੋਇਆ ਜੀ। ਤੁਸੀਂ ਇਸ ਦਾ ਕਲੋਜ਼ ਅਪ ਦੇਖ ਸਕਦੇ ਹੋ। ਗਰਮੀਆਂ ਦੇ ਵਿੱਚ ਫੰਕਸ਼ਨਸ ਵਾਸਤੇ ਬਹੁਤ ਸੋਹਣਾ ਸੂਟ ਇਹ ਜਾਂਦਾ ਜੀ। ਇਹ ਇਹਦਾ ਘੇਰਾ ਬਾਰਡਰ ਆ ਜਾਂਦਾ ਹੈ। ਚੈੱਕ ਕਰੋ ਤੁਸੀਂ, ਮੁਕੈਸ਼ ਦੇ ਨਾਲ, ਨਾਲ ਦੇ ਧਾਗੇ ਦੇ ਨਾਲ ਇਹ ਕੱਢਿਆ ਹੋਇਆ ਲਖਨਵੀ। ਇਹਦਾ ਮੁਕੈਸ਼ ਦੇ ਉੱਤੇ ਆ ਜਾਂਦਾ ਸਾਰਾ ਆਲ ਓਵਰ ਇਹ ਇਸ ਤਰੀਕੇ ਨਾਲ ਜਾਂਦਾ ਹੈ। ਫਰੰਟ ਇਹਦਾ ਫੁੱਲ ਹੈਵੀ ਹੈ ਜੀ, ਫਰੰਟ ਇਹਦਾ ਫੁੱਲ ਹੈਵੀ ਹੈ। ਗਰਮੀਆਂ ਦੇ ਫੰਕਸ਼ਨਸ ਤੇ ਪਾਓ ਤੁਸੀਂ, ਸਰਦੀਆਂ ਦੇ ਵਿੱਚ ਵੀ ਪਾਓ, ਇਹ ਜਿੱਥੇ ਮਰਜ਼ੀ ਤੁਸੀਂ ਪਾ ਸਕਦੇ ਹੋ ਸੈਮੀ ਓਕੇਸ਼ਨਸ ਤੇ। ਤੇ ਇਹਦੇ ਬੈਕ ਤੇ ਵੀ ਹੈ ਜੀ, ਬੈਕ ਤੇ ਬੁੱਟੀਆਂ ਨੇ, ਬਿਲਕੁਲ ਬਰੀਕ ਬਰੀਕ ਬੁੱਟੀਆਂ ਨੇ, ਨਾਲ ਦੇ ਧਾਗੇ ਦੀਆਂ ਬੁੱਟੀਆਂ ਨੇ। ਕਲੋਜ਼ ਅਪ ਤੁਸੀਂ ਦੇਖ ਸਕਦੇ ਹੋ। ਸਾਰੇ ਸੂਟ ਦੇ ਉੱਤੇ ਮੁਕੈਸ਼ ਲੱਗੀ ਹੋਈ ਹੈ। ਇਸ ਦਾ ਨਾਲ ਦਾ ਦੁਪੱਟਾ ਵੀ ਹੈ ਜੀ। ਬਾਟਮ ਇਹਦਾ ਅਸੀਂ ਕਰੇਪ ਦਾ ਦਿੱਤਾ ਹੋਇਆ ਇਸ ਦੇ ਨਾਲ। Peach ਜਾਰਜਟ ਦੀ ਹੀ ਸ਼ਰਟ ਹੈ ਜੀ, ਜਾਰਜਟ ਦਾ ਹੀ ਇਹਦਾ ਦੁਪੱਟਾ ਹੈ। ਬਾਰਡਰ ਹੈ ਜੀ ਫੋਰ ਸਾਈਡਡ ਦੁਪੱਟੇ ਦੇ ਉੱਤੇ, ਸੇਮ ਧਾਗੇ ਦੇ ਨਾਲ ਦਾ ਸੇਮ ਡਿਜ਼ਾਈਨਿੰਗ ਹੈ ਜੀ। ਪੱਲਿਆਂ ਤੇ ਇਸ ਦਾ ਬਾਰਡਰ ਹੈ ਜਿਹੜਾ ਸ਼ਰਟ ਦੇ ਵਿੱਚ ਬ੍ਰੌਡ ਵਾਲਾ ਬਾਰਡਰ ਹੈ ਜੀ, ਤੇ ਨਾਲ ਬਰੀਕ ਬਰੀਕ ਕੰਨੀ ਤੇ ਵੀ ਇਹ ਸਾਰੇ ਤੇ ਕਢਾਈ ਕੱਢੀ ਹੋਈ ਹੈ, ਵਿੱਚ ਬਰੀਕ ਬਰੀਕ ਬੂਟੀਆਂ ਨੇ। ਫੰਕਸ਼ਨਲ ਸੂਟ ਹੈ ਜੀ ਇਹ, ਗਰਮੀਆਂ 'ਚ ਪਾਓ ਤੁਸੀਂ, ਸਰਦੀਆਂ 'ਚ ਪਾਓ, ਸੋਹਣਾ ਸੋਬਰ ਜਿਹਾ ਸੂਟ ਜਾਂਦਾ ਹੈ, ਬਹੁਤ ਹੀ ਪਿਆਰਾ। ਜਿਹੜਾ ਵੀ ਸੂਟ ਤੁਹਾਨੂੰ ਚੰਗਾ ਲੱਗਿਆ, ਪਲੀਜ਼ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ ਤੇ WhatsApp message ਕਰ ਦਿਓ। ਤੇ ਉਮੀਦ ਕਰਦੀ ਹਾਂ ਜਿਵੇਂ ਤੱਕ ਹੁਣ ਤੁਸੀਂ ਸਾਨੂੰ ਰਿਸਪੌਂਡ ਕਰ ਰਹੇ ਹੋ, ਅੱਗੇ ਵੀ ਕਰੋਗੇ। Thank you, ਸਤਿ ਸ਼੍ਰੀ ਅਕਾਲ।